ਅੰਟਾਰੀਓ ਗੁਰਦੁਆਰਾ ਕਮੇਟੀ ਦੇ ਵੱਲੋਂ ਬੀਤੇ ਕੱਲ੍ਹ ਸ਼ਾਮੀ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਮਾਲਟਨ ਵਿਖੇ ਪੰਥਕ ਇਕੱਠ ਸੱਦਿਆ ਗਿਆ। ਪਿਛਲੇ ਹਫ਼ਤੇ ਭਾਰਤ ਪੱਖੀ ਭੀੜ ਦੇ ਇੱਕ ਸਮੂਹ ਵੱਲੋਂ ਮਾਲਟਨ ਗੁਰਦੁਆਰਾ ਸਾਹਿਬ ਦੇ ਅੱਗੇ ਜਾ ਕੇ ਨਾਅਰੇਬਾਜ਼ੀ ਕੀਤੀ ਗਈ ਸੀ। ਇਸ ਮੁਜ਼ਾਹਰੇ ਦੇ ਵਿਰੋਧ ਵਿੱਚ ਅੰਟਾਰੀਓ ਗੁਰਦੁਆਰਾ ਕਮੇਟੀ ਵੱਲੋਂ ਪੰਥਕ ਇਕੱਠ ਸੱਦ ਕੇ ਕੁਝ ਮਤੇ ਪਾਸ ਕੀਤੇ ਗਏ। ਅੰਟਾਰੀਓ ਗੁਰਦੁਆਰਾ ਕਮੇਟੀ ਤੋਂ ਅਮਰਜੀਤ ਸਿੰਘ ਮਾਨ ਅਨੁਸਾਰ ਪਾਸ ਕੀਤੇ ਗਏ ਮਤਿਆਂ ਵਿੱਚ ਭਾਰਤ ਦੀ ਦਖਲਅੰਦਾਜ਼ੀ ਦੀ ਨਿੰਦਾ, ਗੁਰਦੁਆਰਾ ਸਾਹਿਬ ਅੱਗੇ ਆ ਕੇ ਕੀਤੀ ਨਾਅਰੇਬਾਜ਼ੀ ਦੀ ਨਿੰਦਾ, ਭਾਰਤ ਅਤੇ ਭਾਰਤ ਪੱਖੀ ਮੀਡੀਆ ਦੀ ਨਿੰਦਾ ਸਮੇਤ ਮੰਦਰ ਵੱਲੋਂ ਪੁਜਾਰੀ ਨੂੰ ਦੁਬਾਰਾ ਬਹਾਲ ਕਰਨ ਦੀ ਵੀ ਨਿੰਦਾ ਕੀਤੀ ਗਈ।
ਜਿਹੜਾ ਪੁਜਾਰੀ ਸੀਗਾ ਮੰਦਰ ਦਾ, ਉਹਨੂੰ ਜਿਹੜਾ ਹੈਗਾ ਉਹਨਾਂ ਨੇ ਪਹਿਲੋਂ ਫਾਇਰ ਕਰਤਾ ਸੀ, ਮੁੜ ਕੇ ਫੇਰ ਹਾਇਰ ਕਰ ਲਿਆ ਹੈਗਾ, ਜਿਹੜਾ ਕਿ ਸਾਰੀ ਇੱਥੋਂ ਦੇ ਪਹਿਲੋਂ ਬੜਾ ਗੁੱਡ ਮੈਸੇਜ ਗਿਆ ਸੀ ਜਦੋਂ ਉਹਨੂੰ ਫਾਇਰ ਕੀਤਾ ਸੀ, ਕਿਉਂਕਿ ਉਹਨੇ ਹੇਟ ਸਪੀਚਸ ਵਗੈਰਾ ਕੀਤੀਆਂ ਸੀਗੀਆਂ। ਸੋ ਮੁੜ ਕੇ ਉਹਦੀ ਅਸੀਂ ਨਿੰਦਾ ਕੀਤੀ ਹੈਗੀ ਆ। ਦੂਸਰਾ ਜਿਹੜਾ ਹੈਗਾ ਫੋਰਨ ਇੰਟਰਫੀਰੈਂਸ ਜਿਹੜੀ ਉਹ ਬੰਦ ਹੋਣੀ ਚਾਹੀਦੀ ਹੈਗੀ ਆ। ਜਿਵੇਂ ਜਿਹੜਾ ਜਿੰਨੇ ਵੀ ਹੈਗੇ ਆ ਇੱਥੇ, ਉਹ ਜੋ ਕੁਝ ਵੀ ਕਰਦੇ ਹੈਗੇ ਆ, ਜਿਹੜੀਆਂ ਜਥੇਬੰਦੀਆਂ ਹੈਗੀਆਂ ਆਰ ਐਸ ਐਸ, ਬਜਰੰਗ ਦਲ ਜਾਂ ਉਹਨਾਂ ਦਾ ਇੱਥੇ ਬੈਨ ਹੋਣਾ ਚਾਹੀਦਾ ਹੈਗਾ। ਸੋ ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ ਹੈਗਾ।
ਓ ਜੀ ਸੀ ਦੇ ਮੈਂਬਰ ਭਗਤ ਸਿੰਘ ਬਰਾੜ ਦੇ ਅਨੁਸਾਰ ਝਗੜਾ ਮੰਦਰ ਦੇ ਬਾਹਰ ਗੇਟ ਉੱਪਰ ਹੋਇਆ ਸੀ। ਮੰਦਰ ਉੱਪਰ ਹਮਲੇ ਦਾ ਬਿਰਤਾਂਤ ਬਿਲਕੁਲ ਗਲਤ ਸਿਰਜਿਆ ਜਾ ਰਿਹਾ ਹੈ।
And the community community understands the narrative that's uh, that's going out uh, out there, uh, and that uh, the narrative that the mandir was attacked um, uh, was totally false, and what actually transpired, uh, we want that information portrayed out there.
ਮਾਨ ਸਾਹਿਬ, ਮੰਦਰ ਵੱਲੋਂ ਜਾਂ ਅੰਟਾਰੀਓ ਗੁਰਦੁਆਰਾ ਕੌਂਸਲ ਵੱਲੋਂ ਕੋਈ ਮੰਦਰ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ ਵੀ ਆਪਾਂ ਜਿਹੜਾ ਭਾਈਚਾਰੇ ਦੇ ਵਿੱਚ ਵੰਡੀਆਂ ਪੈ ਗਈਆਂ ਇਹਨੂੰ ਸ਼ਾਂਤੀ ਨਾਲ ਹੱਲ ਕੀਤਾ ਗਿਆ ਹੋਵੇ, ਜਾਂ ਮੰਦਰ ਨੇ ਤੁਹਾਡੇ ਨਾਲ ਕੋਈ ਸੰਪਰਕ ਸਾਧਣ ਦੀ ਕੋਸ਼ਿਸ਼ ਕੀਤੀ ਹੋਵੇ ਇਸ ਸਿਲਸਿਲੇ ਦੇ ਵਿੱਚ?
ਨਹੀਂ, ਪਹਿਲਾਂ ਅਸੀਂ ਸੋਚ ਰਹੇ ਸੀ ਵੀ ਉਹਨਾਂ ਨਾਲ ਸੰਪਰਕ ਕੀਤਾ ਜਾਵੇ, ਪਰ ਜਦੋਂ ਉਹਨੇ ਪ੍ਰੀਸਟ, ਜਿਹੜਾ ਪ੍ਰੀਸਟ ਆ, ਉਹਨੂੰ ਮੁੜ ਕੇ ਫੇਰ ਹਾਇਰ ਕਰ ਲਿਆ ਹੈਗਾ, ਸੋ ਉਹ ਉਸ ਤੋਂ ਬਾਅਦ ਅਸੀਂ ਨਹੀਂ ਚਾਹੁੰਦੇ, ਸੋਚਦੇ ਹੈਗੇ ਵੀ ਉਹ ਹਜੇ ਸੁਹਿਰਦ ਹੈਗੇ ਆ। ਜਦੋਂ ਉਹ ਸੁਹਿਰਦ ਹੋਣਗੇ ਅਸੀਂ ਜ਼ਰੂਰ ਕਰਾਂਗੇ, ਪਰ ਹਾਲ ਦੀ ਘੜੀ ਜਿਹੜਾ ਹੈਗਾ ਸਾਨੂੰ ਉਹਨਾਂ 'ਤੇ ਵੀ ਸ਼ੱਕ ਹੈ ਵੀ ਉਹ ਵੀ ਭਾਰਤੀ ਜਿਹੜੇ ਤੰਤਰ ਦੇ ਇਸ਼ਾਰਿਆਂ ਦੇ ਉੱਤੇ ਹੀ ਕੰਮ ਕਰ ਰਹੇ ਹੈਗੇ ਆ।
ਮਾਲਟਨ ਗੁਰਦੁਆਰਾ ਸਾਹਿਬ ਤੋਂ ਦਲਜੀਤ ਸਿੰਘ ਸੇਖੋਂ ਦਾ ਕਹਿਣਾ ਹੈ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਹੀ ਭਾਰਤੀ ਖੁਫੀਆ ਏਜੰਸੀਆਂ ਕੈਨੇਡਾ ਵਿੱਚ ਸਰਗਰਮ ਹਨ ਅਤੇ ਕੈਨੇਡਾ ਸਰਕਾਰ ਨੂੰ ਇਹਨਾਂ ਦੇ ਜਾਲ ਨੂੰ ਤੋੜਨ ਦੀ ਲੋੜ ਹੈ।
Since long time after nineteen eighty-four that the Indian uh, government are putting pressure or involving in the Gurdwara of the political game uh, system. So it's been uh, dragging long, but after uh, Nijjar, when he gets shot at the Gurdwara, now the all the Canadian uh, or the U S uh, are uh, five uh, ICE, they realize that uh, because of the all the agency report They know now at the first hand how the Indian government involved here.
ਜਦੋਂ ਅਮਰਜੀਤ ਮਾਨ ਤੋਂ ਇਹ ਸਵਾਲ ਪੁੱਛਿਆ ਗਿਆ ਕਿ ਆਉਂਦੇ ਦਿਨਾਂ ਵਿੱਚ ਭਾਰਤੀ ਡਿਪਲੋਮੈਟਸ ਵੱਲੋਂ ਲਗਾਏ ਜਾਂਦੇ ਕੈਂਪਸ ਦਾ ਵਿਰੋਧ ਕੀਤਾ ਜਾਵੇਗਾ ਜਾਂ ਨਹੀਂ, ਇਸ ਉੱਪਰ ਉਹਨਾਂ ਦਾ ਇਹ ਜਵਾਬ ਸੀ।
ਦੇਖੋ, ਜਿਹੜੇ ਮੁਜ਼ਾਹਰੇ ਹੈਗੇ ਆ ਭਾਰਤੀ ਕੌਂਸਲੇਟ ਦੇ ਬਰਖਲਾਫ, ਅੱਜ ਨਹੀਂ, ਬਹੁਤ ਚਿਰਾਂ ਤੋਂ ਹੁੰਦੇ ਆ ਰਹੇ ਹੈਗੇ ਆ, ਔਰ ਹੁੰਦੇ ਵੀ ਇਕੱਲਾ ਸਿਰਫ ਮੰਦਿਰ ਦੇ ਵਿੱਚ ਹੀ ਨਹੀਂ, ਗੁਰਦੁਆਰਿਆਂ ਦੇ ਵਿੱਚ ਵੀ ਹੋਏ ਹੈਗੇ ਆ, ਜਿੱਥੇ ਵੀ ਉਹ ਆਪਣੇ ਕੈਂਪਸ ਵਗੈਰਾ ਲਗਾਉਂਦੇ ਹੈਗੇ ਆ। ਅਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਭਾਰਤੀ ਕੌਂਸਲੇਟ ਦੇ ਅਧਿਕਾਰੀਆਂ ਨੂੰ ਆਪਣੇ ਗੁਰਦੁਆਰਿਆਂ ਦੇ ਵਿੱਚੋਂ ਅੰਟਾਰੀਓ ਗੁਰਦੁਆਰਾ ਕਮੇਟੀ ਨੇ ਬੈਨ ਵੀ ਕੀਤਾ ਸੀਗਾ। ਸੋ ਉਹਨੂੰ ਜਿਹੜਾ ਸਾਰੀ ਦੁਨੀਆ ਦੇ ਵਿੱਚ ਫੋਲੋ ਕੀਤਾ, ਸਾਢੇ ਚਾਰ ਸੌ ਦੇ ਕਰੀਬ ਵਰਲਡ ਵਾਈਡ ਜਿਹੜੇ ਗੁਰਦੁਆਰੇ ਸੀਗੇ, ਉਹਨਾਂ ਨੇ ਉਹਨੂੰ ਫੋਲੋ ਕੀਤਾ ਅਤੇ ਭਾਰਤੀ ਅਧਿਕਾਰੀਆਂ ਨੂੰ ਗੁਰਦੁਆਰੇ ਦੇ ਵਿੱਚੋਂ ਬੈਨ ਕੀਤਾ ਸੀਗਾ।
ਆਉਂਦੇ ਵੀਕਐਂਡ ਉੱਪਰ ਸਿੱਖਸ ਫਾਰ ਜਸਟਿਸ ਭਾਰਤੀ ਡਿਪਲੋਮੈਟਸ ਵੱਲੋਂ ਮਿਸੀਸਾਗਾ ਵਿੱਚ ਲਗਾਏ ਜਾਣ ਵਾਲੇ ਲਾਈਵਸ ਕੈਂਪ ਦੇ ਵਿਰੋਧ ਦੀ ਯੋਜਨਾ ਬਣਾ ਰਹੀ ਹੈ। Jaspreet Pandher, Omni News, Malton.